ਜੋ ਬਹੁਤ ਡਿੱਗਿਆ ਹੋਇਆ ਤਾਂ ਦੂਜੇ ਦੋਸਤ ਉਹਦੇ ਨਾਲ ਖੜ੍ਹ ਗਏ।
ਅਸਲੀ ਦੋਸਤ ਉਹੀ ਹੈ ਜਿਹੜਾ ਉਹਨੂੰ ਜਾਂ ਤੇ ਜਾਣ ਤੋਂ ਰੋਕ ਕੇ, ਜੇ ਉਹ ਨਹੀਂ ਰੋਕ ਪਾਇਆ ਤਾਂ ਫਿਰ ਉਹਨੂੰ ਵਾਪਸ ਲੈ ਕੇ ਆਵੇ।
ਦੋਸਤ ਕਈ ਵਾਰੀ ਨਾ ਗਿਵ ਅਪ ਕਰ ਦਿੰਦੇ ਹੁੰਦੇ ਆ ਕਿ ਯਾਰ ਇਹਨੇ ਨਹੀਂ ਵਾਪਸ ਆਉਣਾ ਜਾਂ ਕੁਛ ਵੀ ਆ, ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਹਰੇਕ ਸਿਚੁਏਸ਼ਨ 'ਚੋਂ ਤੁਸੀਂ ਬਾਹਰ ਆ ਸਕਦੇ ਜੇ ਤੁਸੀਂ ਮੈਨੂੰ ਸਮਝ ਨਹੀਂ ਰਹੇ। ਨਹੀਂ, ਸਾਡੇ ਪੇਰੈਂਟਸ ਸਾਨੂੰ ਬਹੁਤ ਸਮਝਦੇ ਹੁੰਦੇ।
ਅੱਜ ਤੱਕ ਬੱਸ ਨਹੀਂ ਜਾਂਦੀ, ਉਸ ਉਸ ਪਿੰਡ ਤੋਂ ਐਕਟਰ ਐਡਾ ਵੱਡਾ ਬਣਨਾ ਕਿੰਨਾ ਕੁ ਵੱਡਾ ਚੈਲੰਜ ਸੀ।
ਬੱਸ ਨਹੀਂ ਜਾਂਦੀ ਅੱਜ ਵੀ ਨਹੀਂ। ਵੱਡੇ ਬ੍ਰਦਰ ਉਹਨਾਂ ਨੇ ਮੇਰੇ ਲਈ ਆਪਦੇ ਡਰੀਮਸ ਨੂੰ ਸੈਕਰੀਫਾਈ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਉਦੋਂ ਲੱਗਦਾ ਹੁੰਦਾ ਸੀ ਕਿ ਯੂਨੀਵਰਸਿਟੀ 'ਚ ਮੈਂ ਹੀ ਪੜ੍ਹ ਸਕਦਾ ਵੀ ਦੋਨੋਂ, ਤਾਂ ਉਹਨਾਂ ਨੇ ਆਪਦੀ ਸਟੱਡੀ ਨੂੰ ਹੋਲਡ 'ਤੇ ਕਰਕੇ ਮੈਨੂੰ ਕਿਹਾ ਕਿ ਤੂੰ ਅੱਗੇ ਪੜ੍ਹ। ਮਤਲਬ ਉਹ ਨਹੀਂ ਸੋਚਦਾ। ਮੈਨੂੰ ਜਦੋਂ ਮੈਂ ਆਪਦੀ ਫੈਮਿਲੀ ਨੂੰ ਦੇਖਦਾ, ਜਦੋਂ ਉਹ ਪ੍ਰਾਊਡ ਫੀਲ ਕਰਦੇ ਆ, ਤਾਂ ਮੈਨੂੰ ਉਹੀ ਸਕੂਨ ਦਿੰਦਾ ਕਿ ਮੈਂ ਉਹਨਾਂ ਦੇ ਜਿਹੜੇ ਸੁਪਨੇ ਹੈਗੇ ਸੀ, ਜੋ ਚਾਹੁੰਦੇ ਸੀ, ਮੈਂ ਉਹੀ ਕੰਮ ਕੀਤਾ।
ਸਤਿ ਸ਼੍ਰੀ ਅਕਾਲ, ਸਵਾਗਤ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਪੰਜਾਬੀ ਅ, ਨਵੀਂ ਫਿਲਮ ਆ ਰਹੀ ਹੈ Tabaah, ਜਿਸ ਦੇ ਵਿੱਚ Parmish Verma ਤੇ ਉਹਨਾਂ ਦੇ ਨਾਲ ਸਾਥੀ ਹੈਗੇ ਤੇ ਸਾਥੀ ਸਾਡੇ ਨਾਲ ਮੌਜੂਦ ਨੇ ਧੀਰਜ ਕੁਮਾਰ ਅਤੇ ਕਾਵੀ ਸਿੰਘ। ਸਭ ਤੋਂ ਪਹਿਲਾਂ ਸਵਾਗਤ ਹੈ daily post Punjabi ਤੇ ਜੀ।
Thank you, thank you ਵੀਰੇ।
ਹੋਰ ਕਾਵੀ ਵੀ ਠੀਕ ਹੋ?
ਚੜ੍ਹਦੀ ਕਲਾ ਜੀ।
ਫਿਲਮ Tabaah, ਚਲੋ ਅਸੀਂ ਜਿਹੜਾ ਨਾਮ ਹੈਗਾ ਇੱਥੋਂ ਵੀ ਕੁਛ ਕੁਛ ਆਈਡੀਆ ਹੁੰਦਾ ਵੀ Tabaah ਇੱਕ ਤਾਂ ਹੁੰਦਾ ਬਿਜ਼ਨਸ ਤਬਾਹ ਹੋਣਾ, ਇੱਕ ਹੁੰਦਾ
ਪਿਆਰ 'ਚ ਤਬਾਹ ਹੋਣਾ। ਪਰ ਇਹ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਇਹ ਬਹੁਤ ਸਾਰੇ ਮੈਨੂੰ ਪੁੱਛਿਆ ਵੀ ਇੰਟਰਵਿਊ 'ਚ, ਕਹਿੰਦੇ ਵੀ ਇਹ ਬੇਵਫਾਈ ਦੀ, ਤਾਂ ਬੇਵਫਾਈ ਦਾ ਇੱਦਾਂ ਦਾ ਕੁਛ ਨਹੀਂ ਹੈਗਾ। ਇਹ ਬੇਸਿਕਲੀ ਬਹੁਤ ਦੋਸਤਾਂ ਦੀ ਸੈਕਰੀਫਾਈਸ ਦੀ ਕਹਾਣੀ ਆ। ਦੋਸਤੀ ਦੇ ਵਿੱਚ ਇੱਕ ਦੂਜੇ ਦੇ ਨਾਲ, ਮਤਲਬ ਇੱਕ ਦੋਸਤ ਜੋ ਬਹੁਤ ਡਿੱਗਿਆ ਹੋਇਆ ਤਾਂ ਦੂਜੇ ਦੋਸਤ ਉਹਦੇ ਨਾਲ ਖੜ੍ਹ ਗਏ। ਔਰ ਉਹ ਬਹੁਤ ਸਾਲਾਂ ਬਾਅਦ ਜਦੋਂ ਆਪਾਂ ਹੁੰਦਾ ਨਾ ਵੀ ਆਪਾਂ ਕਾਲਜ ਪੜ੍ਹਦੇ ਹਾਂ, ਉਸ ਤੋਂ ਬਾਅਦ ਆਪਾਂ ਆਪਦੇ ਕੰਮਾਂ ਨੂੰ ਨਿਕਲ ਜਾਂਦੇ ਹਾਂ, ਤਾਂ ਆਪਾਂ ਮੋਸਟਲੀ ਆਪਾਂ ਭੁੱਲ ਜਾਂਦੇ ਹਾਂ ਚੀਜ਼ਾਂ। ਪਰ ਇਹ ਜਿਹੜੇ ਦੋਸਤ ਨੇ, ਜਦੋਂ ਉਹ ਬਹੁਤ ਸਾਲਾਂ ਬਾਅਦ ਆਇਆ ਤਾਂ ਉਹ ਜਿਹੜੀ ਹਾਲਤ 'ਚ ਹੈਗਾ, ਤਾਂ ਫਿਰ ਉਹਦੇ ਨਾਲ ਉਹ ਦੋਸਤਾਂ ਦਾ ਜਿਹੜਾ ਸੈਕਰੀਫਾਈਸ ਆ, ਉਹਦੇ ਲਈ ਖੜ੍ਹਨਾ, ਉਹ ਫਿਲਮ ਆ ਸਾਰੀ ਬਿਊਟੀ।
ਇਹ ਇਹ ਚੀਜ਼ਾਂ ਸਕੂਲ ਕਾਲਜ ਤੋਂ ਲੈ ਕੇ ਚੱਲਦੀਆਂ ਨੇ। ਤੁਸੀਂ ਯੂਨੀਵਰਸਿਟੀ ਦਾ ਸਫ਼ਰ ਕੀਤਾ, ਦੋਸਤਾਂ ਨਾਲ ਖੜਨਾ ਤੇ ਕੋਈ ਕੋਈ ਖੜਦਾ ਤੇ ਜਿਹੜਾ ਪਤਾ ਲੱਗਿਆ ਵੀ ਬੰਦਾ ਗਲਤ ਰਸਤੇ ਹੈਗਾ ਉਹਨੂੰ ਵੈਸੇ ਹੀ ਲੋਕ ਛੱਡਦੇ ਨੇ, ਪਰ ਉਹਨਾਂ ਨਾਲ ਖੜਨਾ ਬਹੁਤ ਜ਼ਰੂਰੀ ਹੁੰਦਾ ਹੈ।
ਬਿਲਕੁਲ ਵੀਰੇ, ਉਹੀ ਉਹੀ ਤਾਂ ਅਸਲੀ ਦੋਸਤੀ ਮੈਨੂੰ ਲੱਗਦਾ ਪਤਾ ਹੀ ਉੱਥੇ ਲੱਗਦੀ ਹੈ ਜਿੱਥੇ ਪਤਾ ਹੈ ਵੀ ਕੋਈ ਬੰਦਾ ਗਲਤ ਰਸਤੇ 'ਤੇ ਜਾ ਰਿਹਾ, ਉਹਨੂੰ ਬਚਾਉਣਾ। ਸੋ ਮੈਨੂੰ ਲੱਗਦਾ ਅਸਲੀ ਦੋਸਤ ਉਹੀ ਹੈ ਜਿਹੜਾ ਉਹਨੂੰ ਜਾਂ ਤੇ ਜਾਣ ਤੋਂ ਰੋਕ ਕੇ, ਜੇ ਉਹ ਨਹੀਂ ਰੋਕ ਪਾਇਆ ਤਾਂ ਫਿਰ ਉਹਨੂੰ ਵਾਪਸ ਲੈ ਕੇ ਆਵੇ।
ਸਮੇਂ-ਸਮੇਂ ਦੀ ਗੱਲਾਂ ਨਾ, ਮਤਲਬ ਇਹ ਚੀਜ਼ਾਂ ਅੱਜ ਲੋਕ ਇਹਨੂੰ ਆਪਣੇ ਆਪ ਤੇ ਹੈਵੀ ਕਰ ਲੈਂਦੇ ਕੁਛ ਲੋਕ, ਪਰ ਜੇਕਰ ਅਸੀਂ ਸਮਝਣ ਤੇ ਆਈਏ ਤੇ ਕੁਛ ਨਹੀਂ ਹੈਗਾ। ਇੱਕ ਇੱਕ ਸਟੈਪ ਤੋਂ ਅਗਲਾ ਸਟੈਪ ਜਿਹੜਾ ਹੈਗਾ, ਅਸੀਂ ਸੋਚੀਏ ਵੀ ਉੱਥੇ ਕੁਛ ਵੀ ਨਹੀਂ ਹੈਗਾ।
ਉਹੀ ਚੀਜ਼ ਆ ਨਾ, ਮੈਨੂੰ ਐਂ ਲੱਗਦਾ ਹੁੰਦਾ ਕਿ ਬਹੁਤ ਈਜ਼ੀ ਹੁੰਦਾ ਕਿ ਆਪਾਂ ਚੀਜ਼ਾਂ ਗਿਵ ਅਪ ਕਰ ਦਈਏ, ਹੈ ਨਾ, ਵੀ ਇੱਕ ਬਹੁਤ ਇੱਕ ਥੋਟ ਹੀ ਆ, ਹੈ ਨਾ। ਤਾਂ ਜਦੋਂ ਕੋਈ ਬੰਦਾ ਇਸ ਸਿਚੁਏਸ਼ਨ 'ਚ ਆ ਜਾਂ ਕਿਸੇ ਵੀ ਇੱਕ ਸਿਚੁਏਸ਼ਨ 'ਚ ਆ ਜਿੱਥੇ ਉਹ ਬਹੁਤ ਡੀਪ ਸੈਡਨੈਸ 'ਚ ਆ, ਤਾਂ ਮੈਨੂੰ ਐਂ ਲੱਗਦਾ ਹੁੰਦਾ ਦੋਸਤ ਕਈ ਵਾਰੀ ਨਾ ਗਿਵ ਅਪ ਕਰ ਦਿੰਦੇ ਹੁੰਦੇ ਆ ਕਿ ਯਾਰ ਇਹਨੇ ਨਹੀਂ ਵਾਪਸ ਆਉਣਾ ਜਾਂ ਕੁਛ ਵੀ ਆ, ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਹਰੇਕ ਸਿਚੁਏਸ਼ਨ 'ਚੋਂ ਤੁਸੀਂ ਬਾਹਰ ਆ ਸਕਦੇ। ਜਿਵੇਂ ਮੈਂ ਮੈਨੂੰ ਬਹੁਤ ਘੈਂਟ ਚੀਜ਼ ਲੱਗਦੀ ਆ ਡਾਕੂਆਂ ਦਾ ਮੁੰਡਾ ਮਿੰਟੂ ਵੀਰੇ ਦੀ, ਮੈਂ ਜਦੋਂ ਬੁੱਕ ਪੜ੍ਹੀ ਸੀ ਤਾਂ ਉਹਨਾਂ ਦੀ ਮੈਂ ਲਾਈਫ ਨੂੰ ਜਦੋਂ ਦੇਖਦਾ ਤਾਂ ਮੈਨੂੰ ਬਹੁਤ ਅਮੇਜ਼ਿੰਗ ਉਹ ਚੀਜ਼ ਲੱਗਦੀ ਆ ਕਿ ਉਹ ਅੱਜ ਮਤਲਬ ਉਸ ਚੀਜ਼ 'ਚੋਂ ਵਾਪਸ ਆਏ, ਅਤੇ ਉਹ ਚਲੋ ਸਿਚੁਏਸ਼ਨ ਅੱਡ ਹੈਗੀ ਆ। ਤਾਂ ਮੈਨੂੰ ਐਂ ਲੱਗਦਾ ਕਿ ਹ- ਕਿਸੇ ਵੀ ਜਗ੍ਹਾ ਤੋਂ ਤੁਸੀਂ ਕਿਸੇ ਵੀ ਸਿਚੁਏਸ਼ਨ 'ਚੋਂ ਕਦੇ ਵੀ ਵਾਪਸ ਆ ਸਕਦੇ ਹੋ ਤੁਸੀਂ ਆਪਦੀ will power ਨਾਲ। ਔਰ ਉਦੋਂ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਤੁਹਾਡੇ ਆਸੇ-ਪਾਸੇ ਜਿਹੜੇ ਤੁਹਾਡੇ ਆਪਦੇ ਆ, ਤੁਹਾਡੇ ਫੈਮਲੀਜ਼, ਤੁਹਾਡੇ ਦੋਸਤ, ਉਹ ਤੁਹਾਡੇ ਨਾਲ ਕਿਵੇਂ ਬਿਹੇਵ ਕਰਦੇ ਆ, ਬਹੁਤ ਇੰਪੋਰਟੈਂਟ ਆ। ਮੈਨੂੰ ਲੱਗਦਾ ਉਸ ਟਾਈਮ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਉਸ ਪਰਸਨ ਦੇ ਨਾਲ ਖੜੋ।
ਚਾਹੇ ਪਿਆਰ ਹੈ, ਚਾਹੇ ਕੋਈ ਨਸ਼ਾ ਸੀ, ਨਸ਼ੇ ਤਾਂ ਚਲੋ ਅਸੀਂ ਦੂਰ ਹੀ ਕਹਿੰਦੇ ਰਹੇ, ਮਤਲਬ ਇਹ ਵੀ ਇੱਕੋ ਹੋਣਾ ਚਾਹੀਦਾ ਜਦੋਂ ਅਸੀਂ ਇੰਨਾ ਜ਼ਿਆਦਾ ਆਪਣੇ ਆਪ 'ਤੇ ਲੈ ਲੈਂਦੇ, ਕਿਉਂਕਿ ਅਸੀਂ ਸਭ ਤੋਂ ਵੱਡਾ ਪਿਆਰ ਸਾਡਾ ਮਾਂ ਪਿਓ ਨਾਲ ਹੋਣਾ ਚਾਹੀਦਾ, ਜਿਹਨਾਂ ਨੂੰ ਅਸੀਂ ਕਈ ਵਾਰੀ ਅਜਿਹੀ ਸਿਚੁਏਸ਼ਨ 'ਤੇ ਆ ਕੇ ਉਹਨਾਂ ਨੂੰ ਵੀ ਅਸੀਂ ਭੁੱਲ ਜਾਂਦੇ ਹਾਂ।
ਵੀਰੇ, ਅਸਲ 'ਚ ਗੱਲ ਉਹੀ ਹੈ ਵੀ ਜਦੋਂ ਜਦੋਂ ਆਪਾਂ ਜਦੋਂ ਆਪਣੇ ਹਾਰਮੋਨਸ ਬਦਲਦੇ ਆ, ਬੇਸਿਕਲੀ ਉਮਰ ਬਦਲਦੀ ਹੈ, ਆਪਣੇ ਇੰਟਰਸਟ ਬਦਲਦੇ ਆ, ਜਾਂ ਯਾਰੀ ਦੋਸਤੀ ਹੈ, ਜਾਂ ਜਦੋਂ ਆਪਾਂ ਘਰੋਂ ਨਿਕਲ ਕੇ ਬਾਹਰ ਕੰਮ ਕਰਨ ਜਾਂਦੇ ਹਾਂ, ਕਾਲਜ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਯੂਨੀਵਰਸਿਟੀ ਜਾਂਦੇ ਹਾਂ, ਤਾਂ ਆਪਣੇ ਸਰਕਲਸ ਬਦਲਦੇ ਆ, ਉੱਥੇ ਅਟੈਚਮੈਂਟਸ ਬਦਲਦੀਆਂ। ਹਾਂ, ਘਰਦਿਆਂ ਨਾਲ ਅਟੈਚਮੈਂਟ ਰਹਿੰਦੀ ਆ, ਪਰ ਉਹ ਛੱਡਣੀ ਨਹੀਂ ਚਾਹੀਦੀ ਬੇਸਿਕਲੀ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਕਿਵੇਂ ਵੱਡਾ ਕਰਕੇ, ਮਤਲਬ ਬੇਸਿਕਲੀ ਜਿੱਥੇ ਆਪਾਂ ਅੱਜ ਵੀ ਖੜ੍ਹੇ ਹਾਂ, ਜੇ ਮੈਂ ਕਾਲਜ 'ਚ ਵੀ ਨਵੇਂ ਰਿਸ਼ਤੇ ਬਣਾਏ ਆ, ਭਾਵੇਂ ਯਾਰੀ ਦੋਸਤੀ ਆ, ਭਾਵੇਂ ਉਹ ਪਿਆਰ ਹੈ, ਉਹ ਬੇਸਿਕਲੀ ਘਰਦਿਆਂ ਕਰਕੇ ਪੋਸੀਬਲ ਹੈ, ਪੇਰੈਂਟਸ ਕਰਕੇ ਪੋਸੀਬਲ ਹੈ। ਸੋ ਉਹਨਾਂ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਮਤਲਬ ਮਾਂ ਪਿਓ ਨੂੰ ਇਹ ਹੁੰਦਾ ਕਿ ਉਹਨਾਂ ਦੀ ਬੱਚਿਆਂ ਦੀ ਸਕਸੈਸ ਪਿੱਛੇ ਸਭ ਤੋਂ ਖੁਸ਼ ਮਾਂ ਬਾਪ ਹੁੰਦੇ, ਜਿਹੜੇ ਸਾਡਾ ਜਿਹੜਾ ਪਾਰਟਨਰ ਹੁੰਦਾ ਉਹ ਤਾਂ ਖੁਸ਼ ਹੁੰਦਾ ਵੀ ਇਹਦੇ ਨਾਲ ਮੈਂ ਕੱਲ੍ਹ ਨੂੰ ਜੁੜਾਂਗਾ ਤਾਂ ਮੈਂ ਸਕਸੈਸ ਲੈ ਲਾਂਗਾ।
ਔਰ ਇੱਕ ਇਹ ਚੀਜ਼ ਬਹੁਤ ਜ਼ਰੂਰੀ ਹੁੰਦੀ ਆ, ਮੈਂ ਮੈਂ ਅੱਜ ਦੇ ਟਾਈਮ 'ਚ ਜਿਵੇਂ ਹੁਣ ਮਾਹੌਲ ਜਿਹੜਾ ਬਹੁਤ ਚੇਂਜ ਹੋ ਗਈ ਆਪਣੀ ਸੁਸਾਇਟੀ ਹੈ ਨਾ, ਤਾਂ ਮੈਨੂੰ ਐਂ ਲੱਗਦਾ ਕਿ ਟੋਕ ਬਹੁਤ ਜ਼ਰੂਰੀ ਆ। ਹੁਣ ਮੈਨੂੰ ਐਂ ਲੱਗਦਾ ਬੱਚੇ ਨੂੰ ਪੇਰੈਂਟਸ ਦੇ ਨਾਲ ਟੋਕ ਕਰਨੀ ਚਾਹੀਦੀ, ਪੇਰੈਂਟਸ ਨੂੰ ਬੱਚੇ ਦੇ ਨਾਲ ਟੋਕ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਰਿਲੇਸ਼ਨ ਆ ਨਾ ਆਪਣਾ, ਜਦੋਂ ਆਪਾਂ ਹੁੰਦੇ ਸੀ ਆਪਾਂ ਕਹਿੰਦੇ ਕਈ ਵਾਰੀ ਡਰ ਕੇ ਵੀ ਮਾਂ ਪਿਓ ਨੂੰ ਵੀ ਯਾਰ ਫਾਦਰ ਸਾਹਿਬ ਤੋਂ ਡਰਨਾ, ਗੱਲ ਕਹਿਣ ਦੀ ਹਿੰਮਤ ਨਾ ਹੋਣੀ, ਤਾਂ ਉਹ ਗੱਲ ਆਪਾਂ ਆਪਣੇ ਦੋਸਤਾਂ ਨੂੰ ਬੋਲ ਸਕਦੇ ਹੁੰਦੇ ਸੀ ਜਾਂ ਆਪਾਂ ਆਪਦੇ ਸਿਸਟਰ ਨੂੰ ਕਹਿੰਦੇ ਹਾਂ ਜਾਂ ਬ੍ਰਦਰ ਨੂੰ ਕਹਿੰਦੇ ਹਾਂ, ਉਹ ਆਪਣੇ, ਤਾਂ ਉਹ ਜਿਹੜਾ ਗੈਪ ਆ ਮੈਨੂੰ ਲੱਗਦਾ ਕਿ ਉਹ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਨੂੰ ਗੱਲ ਕਰਨੀ ਚਾਹੀਦੀ, ਸਾਡੇ ਪੇਰੈਂਟਸ ਆ ਸਾਨੂੰ ਸਮਝਦੇ ਹੁੰਦੇ ਆ। ਇਹ ਸਾਡਾ ਵਹਿਮ ਹੁੰਦਾ, ਆਪਾਂ ਕਈ ਵਾਰੀ ਕਹਿ ਦਿੰਦੇ ਵੀ ਤੁਸੀਂ ਮੈਨੂੰ ਸਮਝ ਨਹੀਂ ਰਹੇ। ਨਹੀਂ, ਸਾਡੇ ਪੇਰੈਂਟਸ ਸਾਨੂੰ ਬਹੁਤ ਸਮਝਦੇ ਹੁੰਦੇ ਆ। ਮੈਨੂੰ ਵੀ ਕਿਸੇ ਟਾਈਮ ਲੱਗਦਾ ਹੁੰਦਾ ਸੀ ਕਿ ਜਦੋਂ ਫਾਦਰ ਸਾਹਿਬ ਨਾਲ ਕਿਸੇ ਚੀਜ਼ ਨੂੰ ਆਰਗੂਮੈਂਟਸ ਹੁੰਦੇ ਸੀ ਤਾਂ ਮੈਂ ਕਹਿੰਦਾ ਸੀ ਤੁਸੀਂ ਮੈਨੂੰ ਸਮਝਦੇ ਨਹੀਂ, ਅਤੇ ਜਦੋਂ ਮੈਂ ਅੱਜ ਦੇਖਦਾ ਤਾਂ ਮੈਨੂੰ ਐਂ ਲੱਗਦਾ ਅੱਛਾ ਉਦੋਂ ਮੇਰੇ ਫਾਦਰ ਸਾਹਿਬ ਮੈਨੂੰ ਆਹ ਚੀਜ਼ ਲਈ ਤਾਂ ਕਹਿੰਦੇ ਸੀ ਕਿ ਇਹ ਤਾਂ ਬਹੁਤ ਵੀ ਉਦੋਂ ਚੀਜ਼ ਮੈਂ ਨਹੀਂ ਸਮਝ ਪਾਇਆ, ਅੱਜ ਮੈਂ ਉਸ ਚੀਜ਼ ਨੂੰ ਸਮਝ ਲੈਂਦਾ। ਤਾਂ ਪੇਰੈਂਟਸ ਹਮੇਸ਼ਾ ਹੀ ਲਾਈਕ ਤੁਹਾਨੂੰ ਸਮਝਦੇ ਹੁੰਦੇ ਚੀਜ਼ ਨੂੰ।
ਬਿਲਕੁਲ, ਜਿਵੇਂ ਤੁਸੀਂ ਤੁਹਾਡਾ ਹੋਰ ਪ੍ਰੋਫੈਸ਼ਨ ਸੀ, ਤੁਸੀਂ ਇਸ ਪ੍ਰੋਫੈਸ਼ਨ ਲਾਏ, ਜੇਕਰ ਅਸੀਂ ਉਹ ਪ੍ਰੋਫੈਸ਼ਨ 'ਚ ਕਾਮਯਾਬ ਨਾ ਹੋਈ, ਮਾਂ ਪਿਓ ਤਾਂ ਇਹ ਸੋਚਦਾ ਵੀ ਜਿਹੜੇ ਰਸਤੇ ਜਾ ਰਹੇ ਨੇ ਐਕਟਿੰਗ ਲਾਈਨ ਕੋਈ ਸੌਖੀ ਨਹੀਂ ਹੈਗੀ, ਆਪਾਂ ਟੌਰ ਸ਼ੋਰ ਕਰ ਲਈ, ਡੋਲੇ ਸ਼ੋਲੇ ਬਣਾ ਲਏ, ਸ਼ਾਇਦ ਇਹਨੂੰ ਐਕਟਿੰਗ।
ਨਹੀਂ, ਇਹ ਚੀਜ਼ ਤਾਂ ਜਿਵੇਂ ਵੀਰੇ ਨੇ ਕਿਹਾ ਨਾ, ਹੁਣ ਸਮਝ ਆਉਂਦੀ ਹੈ ਵੀ ਜਿਵੇਂ ਪੇਰੈਂਟਸ ਨੂੰ ਪਹਿਲਾਂ ਲੱਗਦਾ ਹੈ ਵੀ ਯਾਰ ਹੁਣ
ਉਹਨਾਂ ਨੂੰ ਫਿਕਰ ਹੁੰਦਾ,
ਹਾਂ,
ਹਾਂ ਰਾਈਟ,
ਬੇਸਿਕਲੀ ਫਿਕਰ ਆ।
ਵੀ ਕਹਿੰਦੇ ਵਿਆਹ ਵੀ ਕਰਨੇ ਨੇ, ਸਭ ਤੋਂ ਵੱਡੀ ਟੈਨਸ਼ਨ ਇੱਥੇ ਹੁੰਦੀ।
ਹਾਂ, ਨਹੀਂ, ਹਾਂ, ਉਹਨਾਂ ਦਾ ਫਿਕਰ।
ਹਾਂ ਸਭ ਤੋਂ ਵੱਡੀ ਟੈਨਸ਼ਨ ਹੀ ਇਹੋ ਆ। ਤੇ ਉਹਨਾਂ ਦੀ ਜ- ਜਾਇਜ਼ ਆ ਮੈਨੂੰ ਲੱਗਦਾ, ਕਿਉਂਕਿ ਉਹ ਆਪਣੇ ਆਪ ਨੂੰ ਰਿਸਪੌਂਸੀਬਲ ਫੀਲ ਕਰਦੇ ਆ ਵੀ ਸਾਡਾ ਬੱਚਾ ਸੈਟਲ ਹੋ ਜਾਏ ਆਪਣੀ ਜ਼ਿੰਦਗੀ 'ਚ, ਇੱਕ ਚੰਗੇ ਵਧੀਆ ਟਾਈਮ 'ਤੇ ਸੈਟਲ ਹੋ ਗਏ, ਵਧੀਆ ਟਾਈਮ 'ਤੇ ਉਹਦੀ ਫੈਮਿਲੀ ਬਣ ਜਾਏ। ਉਹ ਘਰਦਿਆਂ ਨੂੰ ਇਹੀ ਹੁੰਦਾ ਬੇਸਿਕਲੀ, ਜਿਵੇਂ ਉਹਨਾਂ ਦੀ ਆਪਣੀ ਜ਼ਿੰਦਗੀ ਰਹੀ ਆ ਜਾਂ ਜਿਵੇਂ ਉਹਨਾਂ ਨੇ ਆਸ-ਪਾਸ ਦੀ ਜ਼ਿੰਦਗੀ ਵੇਖੀ ਆ। ਸੋ ਜਦੋਂ ਆਪਾਂ ਲਾਈਨ ਤੋਂ ਪਰੇ ਜਾਂਦੇ ਆ ਤੇ ਉਹਨਾਂ ਦਾ ਵਾਜਿਬ ਜੀ ਗੱਲ ਆ ਉੱਤੇ ਸਵਾਲ ਕਰਨਾ ਵੀ ਇਹ ਕੀ ਆ ਹੁਣ।
Tabaah ਜਿਹੜਾ ਅਸੀਂ ਨਾਮ ਵੀ ਹੈਗਾ ਤੇ ਤੁਹਾਡੀ ਜ਼ਿੰਦਗੀ ਬਾਰੇ ਤਾਂ ਮੈਂ ਸ਼ਾਇਦ ਬਹੁਤ ਜਾਣਦਾ ਵੀ ਟਿੱਬਿਆਂ ਦੇ ਪਿੰਡਾਂ ਤੋਂ ਉੱਠ ਕੇ ਚੰਡੀਗੜ੍ਹ, ਬੰਬੇ ਤੱਕ ਦਾ ਸਫ਼ਰ ਕਰਨਾ, ਈਵਨ ਕਿ ਹੁਣ ਬਾਹਰ ਫੋਰਨ ਵੀ ਤੱਕ, ਉਹ ਅਸੀਂ ਜਾਣਨਾ ਚਾਹਾਂਗੇ ਜਿਹੜੇ ਪਿੰਡ ਅੱਜ ਤੱਕ ਬੱਸ ਨਹੀਂ ਜਾਂਦੀ ਉਸ ਉਸ ਪਿੰਡ ਤੋਂ ਐਕਟਰ ਐਡਾ ਵੱਡਾ ਬਣਨਾ ਕਿੰਨਾ ਕੁ ਵੱਡਾ ਚੈਲੰਜ ਸੀ?
ਜੀ ਜੀ ਬੱਸ ਨਹੀਂ ਜਾਂਦੀ ਅੱਜ ਵੀ ਨਹੀਂ।
ਜਿਹੜੀ ਸ਼ੁਰੂਆਤ ਮਾਪਿਆਂ ਦਾ ਕਹਿਣਾ ਹੀ ਸੀ ਕੰਜਰਾ ਕਿਹੜੇ ਕੰਮ ਪੈ ਗਿਆ।
ਨਹੀਂ, ਚੈਲੰਜ ਦੇਖੋ ਮੈਨੂੰ ਲੱਗਦਾ ਹਰ ਕੰਮ 'ਚ ਹੀ ਹੁੰਦਾ ਚੈਲੰਜ, ਬਟ ਤੁਸੀਂ ਇੱਕ ਬਲੀਵ ਆ ਨਾ ਜਿਹੜਾ, ਤੁਸੀਂ ਯਕੀਨ ਰੱਖੋ, ਆਪਦੀ ਜਰਨੀ 'ਤੇ ਯਕੀਨ ਰੱਖੋ। ਆਪਾਂ ਇੱਕੋ ਉੱਧਰ ਪਿੰਡਾਂ ਦੇ ਹੈਗੇ ਆ, ਮਤਲਬ ਅੱਜ ਵੀ ਬੱਸ ਨਹੀਂ ਜਾਂਦੀ, ਪਰ ਉਹ ਬੜਾ ਸਕੂਨ ਦਿੰਦਾ ਔਰ ਮੈਂ ਪੋਜ਼ੀਟਿਵ ਫੀਲ ਕਰਦਾ। ਔਰ ਮੈਂ ਜਦੋਂ ਜਾਂਦਾ ਤਾਂ ਮੈਂ ਮਿਲਦਾ ਤਾਂ ਮੈਂ ਇਹੀ ਕਹਿੰਦਾ ਹੁੰਦਾ ਕਿ ਕੁਛ ਵੀ ਹੋ ਸਕਦਾ, ਤੁਸੀਂ ਮਿਹਨਤ ਜਾਰੀ ਰੱਖੋ, ਤੁਸੀਂ ਕਿਤੋਂ ਵੀ ਕਿਤੇ ਪਹੁੰਚ ਸਕਦੇ ਹੋ। ਤਾਂ ਕਈ ਵਾਰੀ ਉਹੀ ਆ ਨਾ, ਅਸੀਂ ਬਲੀਵ ਨਹੀਂ ਕਰ ਪਾਉਂਦੇ ਜਾਂ ਅਸੀਂ ਡਰ ਜਾਂਦੇ ਹਾਂ ਸੋਚਣ ਲਈ, ਤਾਂ ਮੈਂ ਕਹਿੰਦਾ ਨਹੀਂ ਸੋਚੋ। ਤਾਂ ਮੈਂ ਹੁਣ ਆਪਦੇ ਆਪ ਨੂੰ ਲਾਈਕ, ਚਲੋ ਅਜੇ ਤਾਂ ਸ਼ੁਰੂਆਤ ਹੀ ਆ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਹੋਰ ਬਹੁਤ ਚੀਜ਼ਾਂ ਕਰਨੀਆਂ ਨੇ, ਹੋਰ ਬਹੁਤ ਕੰਮ ਕਰਨਾ, ਪਰ ਫਿਰ ਵੀ ਇੱਕ ਸਕੂਨ ਹੈਗਾ ਕਿ ਉੱਥੋਂ ਹਾਂ।
ਮਤਲਬ ਉਸ ਉਸ ਲੈਵਲ ਤੋਂ ਉੱਠਣਾ ਵੀ ਉਹ ਜ਼ਿਮੀਂਦਾਰਾ ਸਿਸਟਮ ਜਿੱਥੋਂ ਅਸੀਂ ਸੋਚੀਏ ਵੀ ਅਸੀਂ ਚੰਡੀਗੜ੍ਹ ਦਾ ਖਰਚਾ ਵੀ ਅਫੋਰਡ ਨਹੀਂ ਕਰ ਸਕਦੇ, ਇੱਥੋਂ ਤੱਕ ਰਹਿਣਾ, ਉਹ ਸਮਾਂ ਜਿਹੜਾ ਹੈਗਾ ਸੀ।
ਔਰ ਉਹ ਚੀਜ਼ ਮੈਂ ਆਪਦੀ ਫੈਮਿਲੀ ਨੂੰ ਬਹੁਤ, ਮੇਰੇ ਬ੍ਰਦਰ ਨੂੰ, ਵੱਡੇ ਬ੍ਰਦਰ, ਉਹਨਾਂ ਨੇ ਮੇਰੇ ਲਈ ਆਪਦੇ ਡਰੀਮਸ ਨੂੰ ਸੈਕਰੀਫਾਈ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਉਦੋਂ ਲੱਗਦਾ ਹੁੰਦਾ ਸੀ ਕਿ ਯੂਨੀਵਰਸਿਟੀ 'ਚ ਮੈਂ ਹੀ ਪੜ੍ਹ ਸਕਦਾ ਵੀ ਦੋਨੋਂ, ਤਾਂ ਉਹਨਾਂ ਨੇ ਆਪਦੀ ਸਟੱਡੀ ਨੂੰ ਹੋਲਡ 'ਤੇ ਕਰਕੇ ਮੈਨੂੰ ਕਿਹਾ ਕਿ ਤੂੰ ਅੱਗੇ ਪੜ੍ਹ। ਤਾਂ ਮੈਨੂੰ ਲੱਗਦਾ ਕਿ ਸਫਲਤਾ ਇਕੱਲੇ ਬੰਦੇ ਦੀ ਨਹੀਂ ਹੁੰਦੀ। ਜੇ ਮੈਂ ਅੱਜ ਕਹਾਂ ਕਿ ਮੈਂ ਫਿਲਮ ਕਰ ਰਿਹਾ ਤਾਂ ਮੈਂ ਇਕੱਲਾ ਕੁਛ ਅਚੀਵ ਕਰਨਾ, ਤੁਹਾਨੂੰ ਲੋਕ ਮਿਲਦੇ ਆ। ਜਿਵੇਂ ਮੈਂ ਜਦੋਂ ਵਾਰਨਿੰਗ ਕੀਤੀ ਸੀ, ਗਿੱਪੀ ਵੀਰੇ ਹੋਰੀ ਮਿਲੇ, ਤਾਂ ਉਹ ਤੁਹਾਨੂੰ ਲੋਕ ਮਿਲਦੇ ਆ, ਤੁਹਾਨੂੰ ਸਪੋਰਟ ਕਰਦੇ ਆ, ਤੁਹਾਨੂੰ ਨਾਲ ਲੈ ਕੇ ਚੱਲਦੇ ਆ। ਤਾਂ ਇੱਕ ਆਰਟਿਸਟ ਦੀ ਸਫਲਤਾ ਇੱਕ ਬੰਦੇ 'ਤੇ ਨਹੀਂ ਹੁੰਦੀ, ਇਹ ਟੀਮ 'ਤੇ ਹੁੰਦੀ ਆ। ਚੰਗੇ ਲੋਕਾਂ ਤੋਂ ਬਿਨਾਂ ਤੁਸੀਂ ਆਪਦੀ ਜਰਨੀ ਨੂੰ ਤੈਅ ਨਹੀਂ ਕਰ ਸਕਦੇ।
ਮਤਲਬ ਉਹੀ ਹੈ, ਤੁਸੀਂ ਆਪਣੇ ਮਾਂ ਪਿਓ ਦੀ ਟੈਨਸ਼ਨ ਦਿਮਾਗ 'ਤੇ ਰੱਖੀ ਕਿ ਮੈਂ ਇਸ ਕੰਮ ਨੂੰ ਲੱਗਿਆ, ਆਪਦੇ ਗੋਲ ਤੱਕ ਪਹੁੰਚਣਾ ਹੈ। ਇਹੀ ਸਭ ਤੋਂ ਵੱਡੀ ਉਪਲਬਧੀ ਹੈਗੀ ਜੋ ਤੁਸੀਂ ਅੱਜ ਕਰ ਰਹੇ ਹੋ।
ਹਾਂ, ਮੈਨੂੰ ਐਂ ਲੱਗਦਾ ਕਿ ਜਦੋਂ ਤੁਸੀਂ ਇੱਥੇ, ਜਦੋਂ ਅਸੀਂ ਪੜ੍ਹਨ ਆਏ ਸੀ ਤਾਂ ਮੈਂ ਹੁਣ
ਕਿੰਨਾ ਖਰਚਾ ਉਦੋਂ ਮਿਲਦਾ ਜਦੋਂ ਸ਼ੁਰੂਆਤ ਹੋਈ ਸੀ ਜ਼ਿੰਦਗੀ ਦੀ?
ਸ਼ੁਰੂਆਤ ਤਾਂ ਉਦੋਂ ਇੱਕ ਬੈਗ ਲੈ ਕੇ ਆਏ ਸੀ, ਉਦੋਂ ਪੂਰਾ ਪੂਰਾ ਜਿਹਾ ਖਰਚਾ ਹੁੰਦਾ ਸੀ। ਮੇਰੇ ਇੱਕ ਬ੍ਰਦਰ ਇੱਥੇ ਪੰਚਕੂਲਾ ਰਹਿੰਦੇ ਹੁੰਦੇ ਸੀ, ਕਜ਼ਨ ਬ੍ਰਦਰ, ਤਾਂ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਤਾਂ ਉਦੋਂ ਖਰਚਾ ਉਹਨਾਂ ਕਿ ਤੈਨੂੰ ਪਤਾ ਮਿਲਦਾ ਹੁੰਦਾ ਸੀ ਕਿ ਘਰਦਿਆਂ ਨੂੰ ਜਿਹੜੀ ਫੀਸ ਹੁੰਦੀ ਸੀ ਔਰ ਜਿਹੜੀ ਉਹਦੀ ਕੰਟੀਨ ਦਾ ਖਰਚਾ ਹੁੰਦਾ ਸੀ, ਉਹਦੇ ਤੋਂ ਐਕਸਟਰਾ ਕੁਛ ਵੀ ਨਹੀਂ ਹੁੰਦਾ ਸੀ। ਉਹ ਵੀ ਐਂ ਹੁੰਦਾ ਸੀ ਕਿ ਯਾਰ ਅੱਛਾ ਇੰਨਾ ਕੰਟੀਨ ਦਾ ਹੋਊਗਾ, ਇੰਨਾ ਉਹ ਹੋਊਗਾ। ਪਰ ਉਹ ਮੈਨੂੰ, ਮੈਂ ਹੁਣ ਦੇ ਯੂਥ ਨੂੰ ਸਿਰਫ ਇਹੀ ਕਹੂੰਗਾ ਕਿ ਜਦੋਂ ਤੁਸੀਂ ਜਿਹੜਾ ਕੰਮ ਕਰਨ ਆਏ ਹੋ ਨਾ ਮੋਹਾਲੀ 'ਚ, ਜੇ ਕੋਈ ਪੜ੍ਹਨ ਆਇਆ ਤਾਂ ਉਹ ਕੰਮ ਪਹਿਲਾਂ ਕਰੋ, ਉਸ ਕੰਮ ਨੂੰ ਪਹਿਲਾਂ ਇੰਪੋਰਟੈਂਸ ਦਿਓ। ਕਿਉਂਕਿ ਬਹੁਤ ਸਾਰਾ ਨਾ ਕਈ ਵਾਰੀ ਯੂਥ ਆਉਂਦਾ ਤਾਂ ਉਹ ਕੁਛ ਹੋਰ ਕਰਨ ਆਇਆ ਹੁੰਦਾ, ਉਹ ਕੁਛ ਹੋਰ ਚੀਜ਼ 'ਚ ਪੈ ਜਾਂਦਾ। ਮੈਂ ਕਹਿੰਦਾ ਉਹਨਾਂ ਨਹੀਂ, ਜਿਹੜੀ ਚੀਜ਼ ਲਈ ਤੁਹਾਨੂੰ ਘਰਦਿਆਂ ਨੇ ਭੇਜਿਆ ਪਹਿਲਾਂ ਉਹ ਚੀਜ਼ ਨੂੰ ਕੰਪਲੀਟ ਕਰੋ। ਕਿਉਂ? ਕਿਉਂਕਿ ਤੁਸੀਂ ਜੇ ਕੁਛ ਉੱਦਾਂ ਦਾ ਕੰਮ ਕਰੋਗੇ ਤਾਂ ਜਿਹੜਾ ਬੰਦਾ ਪਿੱਛੇ ਚੱਲਿਆ ਹੋਇਆ ਨਾ, ਉਹਦੇ ਪੇਰੈਂਟਸ ਡਰ ਜਾਣਗੇ, ਕਿਉਂਕਿ ਆਪਾਂ ਰੀਪ੍ਰਜੈਂਟ ਕਰਦੇ ਹਾਂ ਯੂਥ ਨੂੰ, ਤਾਂ ਉਹ ਡਰ ਜਾਣਗੇ ਕਿ ਨਹੀਂ ਮਾਹੌਲ ਉੱਥੇ ਐਂ ਹੁੰਦਾ ਐ ਹੁੰਦਾ, ਉਹਨਾਂ ਦੇ ਦਿਮਾਗ 'ਚ ਉਹ ਬਣ ਜਾਂਦੀ ਹੈ ਚੀਜ਼। ਜਿਵੇਂ ਪਿੱਛੇ ਜੇ ਕਈ ਪੋਡਕਾਸਟ ਸੁਣੇ ਬੜੇ ਅਜੀਬ ਜੇ, ਅਤੇ ਉਹਦੇ ਵਿੱਚ ਮੈਂ ਦੇਖ ਰਿਹਾ ਸੀ ਵੀ ਯਾਰ ਆਪਾਂ ਕਿਹੜੀ ਚੀਜ਼ ਨੂੰ ਜਸਟੀਫਾਈ ਕਰ ਰਹੇ ਹਾਂ। ਅਤੇ ਜਦੋਂ ਕੋਈ ਉਹ ਉਹ ਪੋਡਕਾਸਟ ਕੋਈ ਦੇਖੂਗਾ ਆਪਣੀ ਫੈਮਿਲੀ ਜਾਂ ਪੇਰੈਂਟਸ ਤੋਂ, ਆਪਦੇ ਬੱਚੇ ਨੂੰ ਕਿੱਥੇ ਆਉਣ ਦੇਊਗਾ? ਨਹੀਂ ਆਉਣ ਦੇਊਗਾ। ਉਹਨੂੰ ਲੱਗੂਗਾ ਕਿ ਪਤਾ ਨਹੀਂ ਉੱਥੇ ਕੀ ਹੁੰਦਾ।
ਮਾਲਕ ਨੇ ਇਸੇ ਕਰਕੇ ਸ਼ਾਇਦ ਜਿਹੜੀ ਪੰਜ ਉਂਗਲਾਂ ਹੈਗੀਆਂ ਨੇ ਇੱਕ ਬਰਾਬਰ ਨਹੀਂ ਬਣਾਈਆਂ। ਅਸੀਂ ਹੁਣ ਅਸੀਂ ਕਿੰਦਰ ਨਾਲ ਜੁੜਨਾ ਆਪਦੇ ਆਪ ਨੂੰ, ਇਹ ਸਭ ਤੋਂ ਵੱਡਾ ਚੈਲੰਜ ਹੁੰਦਾ
ਬਰਾਬਰ ਨਹੀਂ ਬਣਾਏ।
ਬਿਲਕੁਲ।
ਹੈ।
ਤਾਂ ਮੈਨੂੰ ਲੱਗਦਾ ਕਿ ਇਹੀ ਇੱਥੇ ਆ ਕੇ ਤੁਸੀਂ ਮਿਹਨਤ ਕਰੋ, ਹੋਰ ਵੀ ਬਹੁਤ ਬੱਚੇ ਆਉਂਦੇ ਆ, ਤੁਸੀਂ ਉਸ ਚੀਜ਼ ਨੂੰ ਨਾ ਦੇਖੋ, ਜਿਹੜੇ ਮਿਹਨਤ ਕਰ ਰਹੇ ਆ ਤੁਸੀਂ ਉਹਨਾਂ ਨੂੰ ਦੇਖੋ। ਇਹੋ ਜਿਹੇ ਬਹੁਤ ਘੱਟ ਹੁੰਦੇ ਆ ਜਿਹੜੇ ਕੁਝ ਵੀ ਬੋਲੀ ਜਾਣਗੇ ਪੋਡਕਾਸਟ ਦੇ ਵਿੱਚ।
ਅੱਜ ਅੱਜ ਕੀ ਲੱਗਦਾ ਹੈ, ਧੀਰਜ ਨੇ ਉਹਨਾਂ ਆਪਣੇ ਪਿੰਡ, ਆਪਣੇ ਏਰੀਏ ਦਾ ਸੁਪਨੇ ਨੂੰ ਪੂਰਾ ਲੱਥਾ ਉਸ ਗੱਲਾਂ ਤੇ ਵੀ ਜੋ ਧੀਰਜ ਨੇ ਸੋਚਿਆ ਸੀ ਜ਼ਿੰਦਗੀ ਵਿੱਚ?
ਨਹੀਂ, ਮੈਨੂੰ ਦੇਖੋ, ਮੈਨੂੰ ਬੜਾ ਸਕੂਨ ਮਿਲਦਾ। ਮੈਂ ਜ਼ਿਆਦਾ ਮਤਲਬ ਉਹ ਨਹੀਂ ਸੋਚਦਾ। ਮੈਨੂੰ ਜਦੋਂ ਮੈਂ ਆਪਦੀ ਫੈਮਿਲੀ ਨੂੰ ਦੇਖਦਾ, ਜਦੋਂ ਉਹ ਪ੍ਰਾਊਡ ਫੀਲ ਕਰਦੇ ਆ, ਤਾਂ ਮੈਨੂੰ ਉਹੀ ਸਕੂਨ ਦਿੰਦਾ ਕਿ ਮੈਂ ਉਹਨਾਂ ਦੇ ਜਿਹੜੇ ਸੁਪਨੇ ਹੈਗੇ ਸੀ, ਜੋ ਚਾਹੁੰਦੇ ਸੀ, ਮੈਂ ਉਹੀ ਕੰਮ ਕੀਤਾ। ਅਤੇ ਜਦੋਂ ਮੇਰੇ ਪਿੰਡ ਨੂੰ ਜਾਣਿਆ ਜਾਂਦਾ ਤਾਂ ਮੈਨੂੰ ਉਹ ਪ੍ਰਾਊਡ ਫੀਲ ਹੁੰਦਾ ਕਿ ਮੈਂ ਆਪਦੇ ਪਿੰਡ ਤੰਬੂ ਵਾਲੇ ਤੋਂ ਉੱਠ ਕੇ ਇੱਥੇ ਆਇਆ, ਤਾਂ ਮੈਂ ਉਹ ਚੀਜ਼ ਮੈਨੂੰ ਬੜਾ ਸਕੂਨ ਦਿੰਦੀ ਆ।
ਬਿਲਕੁਲ। ਤੁਸੀਂ ਤਾਂ ਸ਼ਹਿਰ ਇਹਨਾਂ ਸ਼ਹਿਰਾਂ ਦੇ ਨੇੜੇ ਹੀ ਰਹਿੰਦੇ ਹੋ, ਇਹ ਇਹ ਜਾਣਦੇ ਨੇ ਉਸ ਪਿੰਡਾਂ ਦੇ ਦਰਦ।
ਹਾਂ, ਨਹੀਂ,
ਇਹਨੂੰ ਲੈ ਕੇ ਚੱਲਾਂਗੇ, ਤੈਨੂੰ ਪਿੰਡ ਦਿਖਾ ਕੇ ਲਿਆਵਾਂਗੇ।
ਜ਼ਰੂਰ ਚੱਲਾਂਗੇ।
ਜਦੋਂ ਹਨੇਰੀ ਹਨੇਰੀ ਚੱਲਦੀ ਨਾ, ਸਾਨੂੰ ਸਭ ਤੋਂ ਜ਼ਿਆਦਾ ਡਰ ਹੁੰਦਾ ਪਾਕਿਸਤਾਨ ਦੀ ਮਿੱਟੀ ਇੱਥੇ ਆ ਜਾਣੀ ਹੈ, ਤਾਂ ਉਹਨੂੰ ਉਹਨੂੰ ਹਫਤਾ ਹਫਤਾ ਤੱਕ ਉਹਨੂੰ ਸਾਫ਼ ਜਨਾਨੀਆਂ ਵਿਚਾਰੀਆਂ ਨੇ ਕਰਦੇ ਰਹਿ ਜਾਣਾ।
ਆਏ, ਮਤਲਬ ਜ਼ਿਆਦਾ ਮਿੱਟੀ ਉੱਧਰੋਂ ਉੱਡਦੀ ਹੈ,
ਰੇਤਾ ਰੇਤਾ ਰੇਤਾ।
ਹਾਂ, ਤੂੰ ਤੈਨੂੰ ਲੈ ਕੇ ਚੱਲਾਂਗੇ।
ਰੇਤਾ। ਹਾਂ, ਮਤਲਬ ਮੈਂ ਵੈਸੇ ਜਿਹੜੇ ਤਰਨ ਤਾਰਨ ਖਾਲਸਾ ਕਾਲਜ ਪੜ੍ਹਿਆ ਨਾ, ਉਹ ਤੋਂ ਅੱਗੇ ਜਿਹੜੇ ਭਿੱਖੀਵਿੰਡ ਵਾਲੇ ਬਾਰਡਰ ਆ, ਭਿੱਖੀਵਿੰਡ ਵਾਲਾ ਬਾਰਡਰ ਜਿਹੜਾ ਮਾਨੋ ਚਾਲ, ਮਤਲਬ ਇੱਦਾਂ ਦੇ ਸੁ- ਸੁਰ ਸਿੰਘ ਪਿੰਡ, ਉਹ ਸਾਰੇ ਹਾਲੇ ਤੱਕ ਇੱਦਾਂ ਦੇ ਹੀ ਆ। ਮੈਂ ਉੱਧਰ ਤਾਂ ਨਹੀਂ ਜ਼ਿਆਦਾ ਰਿਹਾ ਖੈਰ, ਹਾਂ ਇੱਧਰ ਥੋੜ੍ਹਾ।
ਤਿੰਨ ਟਾਇਰਾਂ ਦਾ ਟੈਂਪੂ ਜਦੋਂ ਚੱਲਦੇ ਹੁੰਦੇ ਸੀ ਨਾ, ਤੇ ਕਈ ਵਾਰੀ ਚੜਾਈ ਜਾਂਦੀ ਸੀ, ਪਤਾ ਨਹੀਂ ਸਿਰ ਕਿੱਥੇ ਲੈ ਜਾਣਾ।
ਉਹ ਬੜਾ ਅਮੇਜ਼ਿੰਗ ਸਫ਼ਰ ਹੁੰਦਾ ਸੀ, ਪਰ ਮੈਨੂੰ ਯਾਦ ਆ ਉਹ। ਪਰ ਹੁਣ ਵੀ ਮੈਂ ਹੁਣ ਪਿੱਛੇ ਜੇ
ਕਰੋ
ਨਹੀਂ, ਬੱਸਾਂ ਬੱਸਾਂ ਹਾਲੇ ਵੀ ਨਹੀਂ ਜਾਂਦੀਆਂ ਹਾਲੇ।
ਗਿਆ, ਜਿਹੜਾ ਸਾਡੇ ਪਿੰਡ ਨੂੰ ਬੱਸਾਂ ਨਹੀਂ ਜਾਂਦੀਆਂ, ਮਤਲਬ
ਹਾਲੇ ਤੱਕ ਵੀ ਨਹੀਂ ਹੈ
ਅੱਛਾ।
ਸਾਡੇ ਜਲਾਲਾਬਾਦ ਸ਼ਹਿਰ ਆ, ਜਲਾਲਾਬਾਦ ਤੋਂ ਜਿਹੜੇ ਸਾਡੇ ਰੋਡ ਪਿੰਡਾਂ ਵੱਲ ਹੈਗੇ ਆ, ਉਧਰ ਟੈਂਪੂ ਹੀ ਚੱਲਦੇ ਆ।
ਹਾਂ।
ਉਧਰ ਬੱਸ ਵਿੱਚੋਂ ਸ਼ੁਰੂ ਹੋਈਆਂ ਪ੍ਰਾਈਵੇਟ, ਬਟ ਉਹਨਾਂ ਦਾ ਮਾਫੀਆ ਸਟਰੋਂਗ ਆ ਟੈਂਪੂ ਵਾਲਿਆਂ ਦਾ, ਉਹਨਾਂ ਨੇ ਬੱਸਾਂ ਚੱਲਣ ਨਹੀਂ ਦਿੱਤੀਆਂ।
ਅੱਛਾ। ਹੂੰ। ਟੈਂਪੂ ਵਾਲਿਆਂ ਦਾ।
ਤਾਂ ਉਹ ਉਸ ਤੋਂ ਬਾਅਦ ਫਿਰ ਹਟ ਜਾਂਦੀਆਂ ਸੀ ਵਿੱਚੋਂ ਬਸ।
ਯਾਰ, ਦਸ ਕਿਲੋਮੀਟਰ ਦਾ ਸਫ਼ਰ ਪੌਣਾ ਘੰਟਾ ਘੰਟਾ ਲੱਗਣਾ ਤੇ ਰਸਤੇ 'ਚ ਨੀਂਦ ਇੱਕ ਨੀਂਦ ਕੱਢ ਲੈਂਦੇ।
ਹਾਂ, ਸਫ਼ਰ ਐਂ ਹੀ ਰਹਿੰਦਾ slow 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 slow.
ਉਹ ਚਾਲ ਸ਼ਾਇਦ ਜਿਹੜੇ ਬੰਦੇ ਉਹ ਚਾਲ ਚੱਲ ਰਹੇ ਸ਼ਾਇਦ ਉਹ ਕਾਮਯਾਬ ਹੀ ਹੈਗੇ ਨੇ। ਅਸੀਂ ਸੋਚੇ ਤਾਂ ਅਸੀਂ ਕਹਿ ਕਹਿ ਰਹੇ ਨੇ ਖਰਗੋਸ਼ ਖਰਗੋਸ਼ ਜਿੱਤ ਤਾਂ ਗਿਆ, ਪਰ ਅਸਲ 'ਚ ਕਛੂ ਜਿਹੜਾ ਹੈਗਾ ਉਹ ਜ਼ਿਆਦਾ ਕਾਮਯਾਬ ਜ਼ਿੰਦਗੀ 'ਚ।
ਹੂੰ ਹੂੰ ਬਿਲਕੁਲ ਬਿਲਕੁਲ ਵੀਰੇ, ਪੇਸ਼ੈਂਸ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ।
Patience ਬਹੁਤ ਜ਼ਰੂਰੀ।
ਔਰ ਵੈਸੇ ਵੀ ਜਿਹੜੀ ਜੇ ਤੁਸੀਂ ਲੀਕ ਤੋਂ ਹਟ ਕੇ ਕੰਮ ਕਰਨਾ ਹੈ, ਬੇਸਿਕਲੀ ਜੋ ਤੁਸੀਂ ਆਪਣਾ ਕਿੱਤਾ ਜੋ ਮਿਲਿਆ, ਮੰਨ ਲਓ ਖੇਤੀਬਾੜੀ ਮਿਲਿਆ ਜਾਂ ਕੋਈ ਕਾਰੋਬਾਰ ਹੈ, ਜੋ ਤੋਂ ਹਟ ਕੇ ਕੁਛ ਕਰਨਾ, ਫਿਰ ਤਾਂ ਪੇਸ਼ੈਂਸ ਜ਼ਿਆਦਾ ਜ਼ਰੂਰੀ ਹੈ।
ਮਤਲਬ ਤਬਾਹ ਜਿਹੜਾ ਹੁੰਦਾ ਬੰਦਾ ਤਬਾਹ ਹੋਣ ਲਈ ਸਮਾਂ ਨਹੀਂ ਲੱਗਦਾ। ਜਿਵੇਂ ਹੁਣ ਕਿ ਬਾਈ ਕਹਿ ਰਿਹਾ ਆਏ ਪੜ੍ਹਨਾ, ਸਾਡਾ ਫੋਕਸ ਦੂਸਰੇ ਪਾਸੇ ਹੈਗਾ, ਉਹ ਚੀਜ਼ਾਂ ਤਾਂ ਸਾਨੂੰ ਫਿਰ ਹੀ ਮਿਲ ਜਾਣ ਜਦੋਂ ਅਸੀਂ ਕਾਮਯਾਬ ਹੋ ਜਾਂਗੇ।
ਗੱਲ ਉਹੀ ਹੈ ਨਾ, ਬਾਅਦ ਵਿੱਚ ਅਸੀਂ ਮੈਨੂੰ ਐਂ ਲੱਗਦਾ ਕਿ ਬਾਅਦ 'ਚ ਅਸੀਂ ਬਹੁਤ ਚੀਜ਼ਾਂ ਬੋਲਦੇ ਹਾਂ, ਅਸੀਂ ਅਸੀਂ ਨੈਗੇਟਿਵ।
ਫਿਰ ਫਿਰ ਅਸੀਂ ਪਤਾ ਕੀ ਕਹਿੰਦੇ ਆ, ਸਾਡੇ ਮਾਂ ਪਿਓ ਸਾਨੂੰ ਪੈਸੇ ਨਹੀਂ ਦਿੰਦੇ, ਅਸੀਂ ਕੀ ਕਰੀਏ?
ਹਾਂ,
ਕਿਉਂਕਿ ਅਸੀਂ ਬਚਪਨ 'ਚ ਜਾਂ ਜਦੋਂ ਸਕੂਲਿੰਗ ਕਾਲਜ ਕੁਛ ਕੀਤਾ ਨਹੀਂ ਹੁੰਦਾ, ਫਿਰ ਅਸੀਂ ਧੱਕੇ ਖਾਣ ਨੂੰ ਮਜਬੂਰ ਹੋ ਜਾਂਦੇ ਹਾਂ।
ਮੈਂ ਉਹੀ ਕਹਿ ਰਿਹਾ ਨਾ ਕਿ ਆਪਾਂ ਫਿਰ ਬਹੁਤ ਸਾਰੇ ਐਕਸਕਿਊਜ਼, ਬਹੁਤ ਸਾਰੇ ਸਵਾਲ ਸਾਡੇ ਮਨ 'ਚ ਆ ਜਾਂਦੇ ਆ, ਬਟ ਅਸੀਂ ਫਿਰ ਆਪਦੇ ਆਪ ਨੂੰ ਜੱਜ ਨਹੀਂ ਕਰਦੇ। ਮੈਨੂੰ ਐਂ ਲੱਗਦਾ ਕਿ ਇਹ ਬਹੁਤ ਈਜ਼ੀ ਆ ਕਿ ਆਪਾਂ ਆਪਦੀ ਸਿਚੁਏਸ਼ਨ ਨੂੰ ਕਿਸੇ ਦੂਸਰੇ 'ਤੇ ਸੱਟ ਦਿੰਦੇ ਹਾਂ ਵੀ ਉਹਦੇ ਕਰਕੇ ਮੇਰੀ ਲਾਈਫ 'ਚ ਐਂ ਹੋ ਗਿਆ ਜਾਂ ਉਹਨੇ ਮੈਨੂੰ ਐਂ ਕਰਤਾ। ਸੋ ਉਹੀ ਆ, ਇਹ ਤਬਾਹ ਵਰਡ ਮੈਨੂੰ ਲੱਗਦਾ ਹਰ ਕਿਸੇ ਦੀ ਲਾਈਫ ਨਾਲ ਜੁੜਿਆ ਹੋਇਆ, ਬਟ ਤੁਸੀਂ ਕੋਸ਼ਿਸ਼ ਕਰੋ ਕਿ ਇਸ ਚੀਜ਼ ਵੱਲ ਨਾ ਜਾਓ।
ਵੀ ਇਹਦੇ ਪਿੱਛੇ ਕਾਰਨ ਹੁੰਦਾ, ਚਾਹੇ ਅਸੀਂ ਬਿਜ਼ਨਸ ਲਾਈਨ 'ਚ ਤਬਾਹ ਹੋਈਏ, ਚਾਹੇ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਿਸੇ ਸਟੈਪ ਨੂੰ ਅਸੀਂ ਛੱਡ ਕੇ ਤਬਾਹ ਹੁੰਦੇ ਹਾਂ, ਉਹਦੇ ਪਿੱਛੇ ਰੀਜ਼ਨ ਹੁੰਦਾ ਤਾਂ ਹੀ ਤਬਾਹ ਹੁੰਦੇ ਹਾਂ। ਜੇ ਅਸੀਂ ਅਸਲ ਮਿਹਨਤ ਕਰਦੇ ਫਿਰ ਤਬਾਹ ਨਹੀਂ ਹੁੰਦੇ। ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਜਿਹੜੀ ਸ਼ਰਾਬ ਹੈ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜ਼ਿਆਦਾ ਸੇਵਨ ਵੀ ਆਪਣੇ ਸਰੀਰ ਵਾਸਤੇ ਬਹੁਤ ਹਾਨੀਕਾਰਕ ਹੈਗਾ।
ਬਿਲਕੁਲ ਬਿਲਕੁਲ ਵੀਰੇ।
ਔਰ ਫਿਲਮ 'ਚ ਦੇਖੋ, ਫਿਲ ਜਿਹੜੇ ਕਰੈਕਟਰ ਨੇ, ਮੈਨੂੰ ਐਂ ਲੱਗਦਾ ਕਿ ਕਿਸੇ ਵੀ ਸਿਚੁਏਸ਼ਨ 'ਚ ਨਸ਼ੇ ਦਾ ਸਹਾਰਾ ਨਹੀਂ ਲੈਣਾ ਚਾਹੀਦਾ ਨਾ।
ਹੂੰ
ਤਾਂ ਉਹ ਕਰੈਕਟਰ ਜਿਹੜਾ ਅੰਬਰ ਆ, ਉਹ ਉਸ ਚੀਜ਼ ਜਿਵੇਂ ਹੁੰਦਾ ਨਾ, ਕਈ ਵਾਰੀ ਆਪਾਂ ਇਮੋਸ਼ਨਲੀ ਵੀਕ ਫੀਲ ਕਰਦੇ ਹਾਂ ਤਾਂ ਆਪਾਂ ਸਹਾਰਾ ਲੱਭਦੇ ਹਾਂ, ਆਪਾਂ ਇਹ ਕਹਿੰਦੇ ਹਾਂ ਕਿ ਆਪਾਂ ਸ਼ਾਇਦ ਇਹ ਚੀਜ਼ ਨਾਲ ਗੁੱਡ ਫੀਲ ਕਰੀਏ,
ਸਹਾਰਾ ਲੱਗਦਾ।
ਹੂੰ
ਤਾਂ ਉਹਦੇ ਦੋਸਤਾਂ ਦਾ ਜਿਹੜਾ ਜ਼ੋਰ ਆ ਉਹ ਉਹਨੂੰ ਉਹੀ ਆ ਕਿ ਉਹਨੂੰ ਇੱਕ ਗੁੱਡ ਲਾਈਫ ਦੇ ਵਿੱਚ ਵਾਪਸ ਲੈ ਕੇ ਆਓ। ਔਰ ਜਦ ਤੁਸੀਂ ਫਿਲਮ ਦੇਖੋਗੇ ਤਾਂ ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਉਹ ਲਾਈਫ 'ਚ ਲੈ ਕੇ ਆ ਪਾਏ ਜਾਂ ਨਹੀਂ ਆ ਪਾਏ।
Parmish Verma ਤੁਹਾਡੀ ਝੋਲੀ 'ਚ ਮਤਲਬ ਜਿਹੜਾ ਸ- ਸੁੱਖ ਲੈ ਰਿਹਾ ਹੈ। ਇਹ ਸੁੱਖ ਸੋਚਦਾ ਬੰਦਾ ਅ, ਮੈਂ ਵੀ ਇਸ ਤੱਕ ਪਹੁੰਚਾਂ, ਤੇ ਇਸ ਸਫ਼ਰ ਵਿੱਚ ਪਹੁੰ- ਪਹੁੰਚਣ ਲਈ ਬਹੁਤ ਵੱਡਾ ਸਟਰਗਲ ਤੁਹਾਡਾ ਵੀ ਰਿਹਾ ਹੈ। ਤੇ ਅਸੀਂ ਜਿਹੜੇ ਅੱਜ ਕੱਲ੍ਹ ਨਵੇਂ ਆਰਟਿਸਟ ਆਉਣੇ ਚਾਹੁੰਦੇ ਨੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੈਗਾ?
ਅਬ ਮੈਂ ਇਹੀ ਕਹੂੰਗਾ ਕਿ ਇੱਕ ਤਾਂ ਜਿਹੜੀ ਇਹ ਫੀਲਡ ਆ, ਇਹ ਪ੍ਰੋਪਰ ਸਟੱਡੀ ਦੀ ਫੀਲਡ ਆ।
ਹੂੰ
ਇਹ ਇਹ ਨਾ ਸੋਚੋ ਕਿ ਤੁਸੀਂ ਕੋਈ ਰੀਲਸ ਦੇਖੀ ਜਾਂ ਤੁਸੀਂ ਕੋਈ ਦੇਖ ਰਹੇ ਹੋ ਸੋਸ਼ਲ ਨੈਟਵਰਕ 'ਤੇ ਵੀ ਉਹਦੇ ਨਾਲ ਤੁਸੀਂ ਫੇਮਸ ਫੇਮਸ ਹੋਣਾ ਬਹੁਤ ਈਜ਼ੀ ਆ, ਬਟ ਤੁਸੀਂ ਉਹ ਲਾਈਨ ਦੇ ਵਿੱਚ ਟਿਕੇ ਰਹਿਣਾ ਔਰ ਉਸ ਸਕਿੱਲ ਨੂੰ, ਇਹਦਾ ਪ੍ਰੋਪਰ ਸਟੱਡੀ ਆ।
ਠਹਿਰਾਵ।
ਔਰ ਜਿਹਨੇ ਵੀ ਆਉਣਾ ਪ੍ਰੋਪਰ ਸਟੱਡੀ ਕਰਕੇ ਆਓ, ਪੜ੍ਹੋ, ਬੁੱਕਸ ਪੜ੍ਹੋ, ਤੁਸੀਂ ਗੁੱਡ ਫਿਲਮਸ ਦੇਖੋ। ਇਹਦੇ ਡਿਪਲੋਮੇ ਨੇ, ਇਹ ਮਾਸਟਰਸ ਹੁੰਦੀ ਆ ਇੱਥੇ ਪੰਜਾਬ ਯੂਨੀਵਰਸਿਟੀ। ਤੁਸੀਂ ਆਉਣਾ, ਜਿੱਦਾਂ ਆਪਾਂ ਡਾਕਟਰ ਬਣਦੇ ਹਾਂ, ਐਡਵੋਕੇਟ ਬਣਦੇ ਹਾਂ, ਉਹਨਾਂ ਦੇ ਉਹ ਹੈਗੇ ਆ ਨਾ ਵੀ ਆਪਾਂ ਵਕਾਲਤ ਕਰਦੇ ਹਾਂ ਜਾਂ ਐਮ ਬੀ ਬੀ ਐਸ ਜਾਂ ਐਮ, ਤਾਂ ਉਵੇਂ ਐਕਟਿੰਗ ਲਾਈਨ 'ਚ ਆਉਣਾ।
ਵੀ ਇੱਕ ਅੱਧਾ ਛੱਕਾ ਤਾਂ ਆਪਾਂ ਤੁੱਕੇ ਨਾਲ ਲਾ ਲਾਂਗੇ, ਇਹਦੇ 'ਚ ਲਗਾਤਾਰ ਛੱਕੇ ਲਾਣੇ ਔਖੇ ਨੇ।
ਹਾਂ,
ਵੀਰੇ ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਦਿਲੋਂ ਕੀ ਕਰਨਾ ਚਾਹੁੰਦੇ ਆ ਪਹਿਲਾਂ ਉਹ ਲੱਭਣਾ। ਜੇ ਤਾਂ ਲੱਭ ਲਿਆ ਵੀ ਅਸੀਂ ਐਕਟਿੰਗ ਕਰਨੀ ਆ, ਅਸੀਂ ਇਸ ਲਾਈਨ 'ਚ ਆਉਣਾ, ਫਿਰ ਉਹਦੀ ਟ੍ਰੇਨਿੰਗ ਆ।
ਟ੍ਰੇਨਿੰਗ ਆ।
ਤੇ ਇਹਨਾਂ ਚੀਜ਼ਾਂ ਤੋਂ ਬਾਅਦ ਦੀ ਗੱਲ ਆ।
ਕਿਤੇ ਤੁਸੀਂ ਵੇਖ ਕੇ ਤਾਂ ਨਹੀਂ ਆ ਰਹੇ ਵੀ ਤੁਸੀਂ ਇਹ ਦੇਖਿਆ ਸੋਸ਼ਲ ਨੈਟਵਰਕ ਤੇ ਕਿ ਫੇਮਸ ਹੋਣ ਦਾ, ਕਿਤੇ ਤੁਸੀਂ ਸਿਰਫ ਉਸੇ ਚੀਜ਼ ਨੂੰ ਤਾਂ ਨਹੀਂ ਦੇਖ ਕੇ ਆ ਰਹੇ, ਫਿਰ ਖਤਰਨਾਕ
ਹਾਂ, ਮਤਲਬ ਸੱਚੀ ਐਕਟਿੰਗ ਕਰਨੀ ਆ ਜਾਂ ਫੇਮ ਵੇਖ ਕੇ ਆ ਰਹੇ ਆ ਜਾਂ ਪੈਸੇ ਵੇਖ ਕੇ ਆ ਰਹੇ ਆ। ਔਰ ਮੈਂ ਕਈ ਵਾਰੀ ਵੇਖਦਾ ਹੁਣ ਆ ਜਿਹੜੇ ਪੋਡਕਾਸਟ ਚੱਲੇ ਆ, ਰੀਲਾਂ 'ਚ ਲੋਕੀ ਐਵੇਂ ਇੰਡਸਟਰੀ ਨੂੰ ਭੰਡੀ ਜਾਂਦੇ ਆ,
ਆ।
ਬਿਲਕੁਲ,
ਸਹੀ ਗੱਲ, ਈਜ਼ੀ।
ਪਤਾ ਨਹੀਂ ਕੰਪਰੋਮਾਈਜ਼ ਸ਼ਬਦ ਕਿੱਥੋਂ ਪਾਤਾ ਉਹਨਾਂ ਦੇ ਮੂੰਹ 'ਚ। ਔਰ ਪਤਾ ਨਹੀਂ ਉਹ ਬੰਦੇ, ਮੈਂ ਹੁਣ ਚਲੋ ਸਾਰੇ ਸਟਰਗਲ ਕਰਕੇ ਆਏ ਆ, ਸਾਰੇ ਹੀ ਸਟਰਗਲ ਕਰਕੇ ਆਏ ਹੁੰਦੇ, ਔਰ ਪੇਸ਼ੈਂਟ ਹੋਣਾ, ਟ੍ਰੇਨਿੰਗ ਲੈਣਾ, ਔਰ there is a proper way,
ਹਾਂ ਬਿਲਕੁਲ, ਹੁਣ ਆਪਾਂ ਕਹਿ ਦਈਏ
ਹੂੰ,
ਤੁਸੀਂ ਉਸ ਰਸਤੇ 'ਤੇ ਚੱਲੋ, there is a good way, ਤੁਸੀਂ ਉਸ 'ਤੇ ਚੱਲੋਗੇ, ਕੁਛ ਨਹੀਂ ਹੈ ਇੱਦਾਂ ਦਾ। ਔਰ ਜੇ ਉੱਦਾਂ ਦਾ ਕੁਛ ਹੈ, ਜਿਹੜੀਆਂ ਗੱਲਾਂ ਆਪਾਂ ਪੋਡਕਾਸਟਾਂ 'ਚ ਸੁਣਦੇ ਆ, ਉਹ ਸਾਰੇ ਕਿਤੇ ਆ।
ਉਹ ਮਤਲਬ ਢਿੱਡੋਂ ਤਾਂ ਕਰੋੜਪਤੀ ਜੰਮਿਆ ਨਹੀਂ ਹੈਗਾ ਕੋਈ, ਕੋਈ ਐਕਟਰ ਹੋ ਗਿਆ ਢਿੱਡੋਂ ਕਰੋੜਪਤੀ ਹੈਗਾ।
ਬਹੁਤ ਈਜ਼ੀ,
ਸਾਰਿਆਂ ਨੇ ਮਤਲਬ ਸੜਕਾਂ ਤੇ ਰੁਲ ਕੇ ਸਾਰਾ ਸਟਰਗਲ ਕੀਤਾ ਹੋਇਆ ਸਾਰ ਬੰਦੇ ਨੇ।
ਬਹੁਤ ਈਜ਼ੀ ਹੁੰਦਾ, ਆਪਾਂ ਕਹਿ ਦੇਣਾ ਇੰਡਸਟਰੀ ਨੇ ਐਂ ਕਰਤਾ, ਐਂ ਕਰਤਾ, ਪਰ ਇੱਦਾਂ ਦੀ ਕੋਈ ਗੱਲ ਨਹੀਂ।
ਹਾਂ
ਬਹੁਤ ਖੂਬਸੂਰਤ ਫੀਲਡ ਆ, ਬਹੁਤ ਪ੍ਰੋਫੈਸ਼ਨਲ ਫੀਲਡ ਆ, ਬਹੁਤ ਪ੍ਰੋਫੈਸ਼ਨਲ ਫੀਲਡ ਆ।
ਹਾਂ, ਬਹੁਤ ਖੂਬਸੂਰਤ ਫੀਲਡ ਆ, ਬਹੁਤ ਖੂਬਸੂਰਤ ਲੋਕ ਨੇ ਇੰਡਸਟਰੀ 'ਚ, ਐਟਲੀਸਟ ਜਿੰਨਿਆਂ ਨਾਲ ਮੈਂ ਕੰਮ ਕੀਤਾ, ਜਿੰਨਿਆਂ ਨਾਲ, ਹਾਂ ਜਿੰਨਿਆਂ ਨਾਲ ਨਹੀਂ ਵੀ ਕੀਤਾ, ਸਾਰੇ ਬਹੁਤ ਪਿਆਰੇ ਲੋਕ ਆ।
ਮਤਲਬ ਸੋਹਣੀ ਸੋਹਣੀ ਕੁੜੀਆਂ ਤੁਹਾਨੂੰ ਮਿਲਣਗੀਆਂ ਜੇਕਰ ਤੁਸੀਂ ਇਸ ਇੰਡਸਟਰੀ 'ਚ ਆਪਦੇ ਆਪ ਨੂੰ ਲੈ ਕੇ ਆਉਂਦੇ ਹੋ ਸਹੀ ਤਰੀਕੇ ਨਾਲ।
ਉਹ ਤਾਂ ਵੀਰੇ ਹੁਣ ਜੇ ਗਲੈਮਰ ਦਾ ਪਾਰਟ ਆ, ਹੁਣ ਤਾਂ ਗਲੈਮਰ ਚਲੋ ਇੰਡਸਟਰੀ ਦਾ ਪਾਰਟ ਆ, ਵੈਸੇ ਵੀ ਆਪਾਂ ਜਿੱਥੇ ਪੜ੍ਹਨ ਜਾ ਰਹੇ ਹਾਂ, ਕਿਤੇ ਵੀ ਕੁਛ ਕਰਨ ਜਾ ਰਹੇ ਹਾਂ, ਡਿਸਕ੍ਰਿਮੀਨੇਸ਼ਨ, ਜੈਂਡਰ ਡਿਸਕ੍ਰਿਮੀਨੇਸ਼ਨ ਤਾਂ ਰਹਿਣੀ ਹੈ।
ਲਾਈਫ ਪਾਰਟਨਰ ਇਸ ਲਾਈਨ 'ਚ ਸੋਚਿਆ ਜ਼ਿੰਦਗੀ ਵਿੱਚ, ਇਹ ਲਾਈਨ 'ਚੋਂ?
ਦੇਖੋ, ਉਹ ਤਾਂ ਜਦੋਂ ਹੋਣਾ, ਉਹ ਚੀਜ਼ ਨੂੰ ਮੈਂ ਫੀਲ ਕਰਦਾ ਹੁੰਦਾ ਕਿ ਉਹ ਉੱਪਰੋਂ ਬਣਾਈ ਚੀਜ਼ ਹੁੰਦੀ ਆ।
ਹਾਂ
ਤਾਂ ਬਹੁਤ ਇਸ ਫੀਲਡ 'ਚ ਬਹੁਤ ਵਿਆਹ ਹੋਏ ਆ, ਆਪਾਂ ਜੇ ਆਲੀਆ, ਮਤਲਬ ਜਿੰਨੇ ਬਹੁਤ ਹੈਗੇ ਆ, ਔਰ ਉਹ ਵਧੀਆ ਅੰਡਰਸਟੈਂਡਿੰਗ ਆ।
ਹੂੰ
ਮੈਨੂੰ ਲੱਗਦਾ ਕਿ ਤੁਸੀਂ ਇੱਕ ਫੀਲਡ 'ਚ ਹੈਗੇ ਹੋ ਤਾਂ ਤੁਹਾਨੂੰ ਦਿਲ ਮਿਲਿਆਂ ਦੇ ਮੇਲੇ, ਅੰਡਰਸਟੈਂਡਿੰਗ ਆ।
ਦਿਲ ਮਿਲਿਆਂ ਦੇ ਮੇਲੇ ਨੇ।
ਔਰ ਮੈਂ ਫਿਰ ਇੱਕ ਚੀਜ਼ ਕਹਿੰਦਾ ਕਿ ਇਹ ਐਵੇਂ ਉਹ ਪੋਡਕਾਸਟ ਜੇ ਦੇਖ ਕੇ ਨਾ ਫੀਲ ਕਰਿਆ ਕਰੋ, ਇਹ ਬਹੁਤ ਖੂਬਸੂਰਤ ਫੀਲਡ ਆ।
ਹਾਂ
ਮੇਰਾ ਹੁਣ ਦੇਖੋ, ਇਹ ਬਹੁਤ ਈਜ਼ੀ ਹੁੰਦਾ ਕਿ ਮੈਂ ਮੇਰੇ ਨਾਲ ਉਹ ਹੋ ਗਿਆ, ਮੇਰੇ ਨਾਲ ਆਹ ਹੋ ਗਿਆ, ਕਿਸੇ ਨਾਲ ਕੁਛ ਨਹੀਂ ਹੋਇਆ ਹੁੰਦਾ। ਆਪਾਂ ਜਦੋਂ ਮਿਹਨਤ ਕਰਦੇ ਹਾਂ, ਆਪਦੇ ਸਕਿੱਲ ਨਾਲ ਤੁਸੀਂ ਜਵਾਬ ਦਿਓ, ਤੁਹਾਡੀ ਤੁਸੀਂ ਆਪਦੀ ਮਿਹਨਤ ਕਰੋ, ਤੁਸੀਂ ਦੂਜਾ ਬੰਦਾ ਤੁਹਾਡੀ ਰਿਪਲੇਸ ਹੀ ਨਾ ਕਰ ਪਾਏ, ਉਹ ਕਵੇ ਮੈਨੂੰ ਉਹ ਫਲਾਣਾ ਬੰਦਾ ਚਾਹੀਦਾ, ਮੈਨੂੰ ਇਹੀ ਇਹੀ ਕਰੈਕਟਰ 'ਚ ਫਿੱਟ ਆ, ਮੈਨੂੰ ਇਹੀ ਬੰਦਾ ਚਾਹੀਦਾ।
ਬਿਲਕੁਲ, ਅਸੀਂ ਵੀਕ ਪੁਆਇੰਟ ਦਿਖਾਵਾਂਗੇ ਕੋਈ। ਹੂੰ ਮਤਲਬ ਅਸੀਂ ਜਦੋਂ ਕਹਾਂਗੇ ਜਦੋਂ ਕਹਾਂਗੇ ਮੈਂ ਹੀ ਧੀਰਾ, ਵੀ ਮੈਂ ਆਪਦੇ ਆਪ ਨੂੰ ਵਿਖਾਣਾ ਮੈਂ ਹੀ ਕੁਛ ਹੈਗਾ, ਤਾਂ ਹੀ ਆਪਾਂ ਅੱਗੇ ਵਧ ਸਕਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨੌਜਵਾਨ ਨੂੰ ਇੱਕ ਬਹੁਤ ਵੱਡਾ ਮੈਸੇਜ ਦਿੱਤਾ।
Thank you, thank you ਵੀਰੇ, thank you so much.
Thank you Veer.
Thank you ਜੀ।
ਸੋ ਜਿਹੜੀ ਫਿਲਮ ਹੈ Tabaah, ਨਾਮ ਹੀ ਇਹ ਹੈਗਾ, ਤੇ ਅਸੀਂ ਚਾਹਾਂਗੇ ਕਿ ਹਰ ਇੱਕ ਬੰਦੇ ਤੇ ਉਹ ਡਿਪੈਂਡ ਡਿਪੈਂਡ ਕਹਿ ਸਕਦੇ ਹਾਂ ਲੱਗਦੀ ਹੈ। ਜਦੋਂ ਅਸੀਂ ਫਿਲਮ ਦੇਖਾਂਗੇ, ਜਦੋਂ ਤੁਸੀਂ ਇਹ ਫਿਲਮ ਦੇਖੋਗੇ, ਜੋ ਟ੍ਰੇਲਰ ਹੈਗਾ, ਇਸ ਤੋਂ ਬਾਅਦ ਜਦੋਂ ਤੁਸੀਂ ਸਹੀ ਫਿਲਮ ਦੇਖੋਗੇ, ਬਹੁਤ ਕੁਝ ਤੁਹਾਨੂੰ ਜ਼ਿੰਦਗੀ 'ਚ ਸਿੱਖਣ ਨੂੰ ਮਿਲੇਗਾ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।